ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 8 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ, ਵਧੀਆ ਜੀ।
ਨਾਮ ਤੇ ਐਡਰੈਸ ਬੋਲੋ।
ਨਾਮ ਕੁਲਵਿੰਦਰ ਸਿੰਘ ਬਾਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਤਹਿਸੀਲ ਨੇੜੇ ਪਿੰਡ ਬਾਈ?
ਨੇੜੇ ਬਈ ਭਦੌੜ ਵੀ ਰਹਿ ਜਾਂਦਾ, ਭਾਈ ਰੂਪਾ ਵੀ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
77195 83125।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਦੇ ਵੱਛੀ ਦੇ ਨੇ, ਕਿੰਨੀ ਕੁ ਉਮਰ ਹੈ ਜੀ?
ਇਹਦੀ 10.5 ਮਹੀਨੇ ਆ ਬਈ।
10.5 ਮਹੀਨੇ।
ਹਾਂਜੀ ਹਾਂ।
ਕਿਹੜੇ ਟੀਕੇ ਦੀ ਹੈ ਭਰਾ?
ਇਹਨਾਂ ਬਈ ਸਾਰਿਆਂ ਦਾ ਰਿਕਾਰਡ ਦੇਵਾਂਗੇ ਆਪਾਂ।
ਓਕੇ, ਫੋਨ ਤੇ ਦੇ ਦੋਗੇ?
ਹਾਂ ਹਾਂ ਬਾਈ।
ਬਸ ਠੀਕ ਹੈ ਬਾਈ।
ਜਿਹੜੀ ਦਾ ਬੱਸੀ ਦਾ ਮਰਜ਼ੀ ਲੈ ਲੈ, ਸਾਰੀਆਂ ਬੱਸੀਆਂ 'ਚ ਫਾਰਮ ਵਾਲੀਆਂ ਚੰਗੀਆਂ ਹੀ ਆ।
ਜਿਹੜੀ ਮਰਜ਼ੀ ਵੱਛੀ ਦਾ ਰਿਕਾਰਡ ਪੁੱਛ ਲਿਓ ਬਾਈ ਤੋਂ ਫੋਨ ਲਾ ਕੇ। 1 ਨੰਬਰ, 2 ਨੰਬਰ, 3 ਨੰਬਰ, ਸਾਰੀਆਂ ਦੇ ਨੰਬਰ ਬੋਲਾਂਗੇ ਬਾਈ।
ਬਾਕੀ ਸਾਰਿਆਂ ਦਾ ਤੋਰਾ ਤੂਰਾ ਦਿਖਾ ਦੇ, ਵੇਟ ਬੂਟ ਪੂਰਾ ਫੁੱਲ ਆ ਬਈ।
ਨੰਬਰ ਵਾਈਜ਼ ਬਾਈ ਤੋਂ ਪੁੱਛ ਲਿਓ ਵੀ ਕਿਹੜੀ ਕਿਹੜੇ ਸੀਮਨ ਦੀ ਆ। ਤੇ ਮਾਂ ਦਾ ਦੁੱਧ ਕਿੰਨਾ ਬਾਈ?
ਮਾਂ ਦਾ ਜੀ ਦਾ ਬਾਈ 32 ਪਲੱਸ ਵਾਲੀ ਦੀ ਹੈ।
32 ਪਲੱਸ ਵਾਲੀ ਦੀ,
ਹਾਂ, ਸਾਰੀਆਂ ਮਾਵਾਂ ਯਾਰ ਚੰਗੇ ਦੁੱਧ ਵਾਲੀਆਂ ਅੱਜ ਆਪਣੇ ਕੋਲੇ।
ਚੰਗੇ ਦੁੱਧ ਵਾਲੀ ਆ।
ਹਾਂ ਹਾਂ, ਝੋਲੀਆਂ ਵੀ ਸਾਰੀ ਬੱਸੀਆਂ ਨੇ ਚੰਗੀਆਂ ਹੀ ਆ।
ਠੀਕ ਆ ਬਾਈ। ਚਾਰ ਚਾਰ ਥਣ ਆ, ਪੰਜਵਾਂ ਕੋਈ ਫੋਟਣਾ।
ਹਾਂ, ਚਾਰ ਥਣ ਬਾਈ, ਗੱਭਣਾਂ ਵਰਗੀਆਂ ਝੋਲੀਆਂ ਹੋਣਗੀਆਂ।
ਓਕੇ ਬਾਈ।
ਗੁਲਾਬੀ ਥਣ ਇਹਦੇ, ਕੱਲਾ ਕੱਲਾ ਥਣ ਪਿਆ, ਰੂੰ ਵਰਗੀ ਪਈ ਆ ਬਈ।
ਕੱਲਾ ਕੱਲਾ ਥਣ, ਗੁਲਾਬੀ ਥਣ, ਤੋਰਾ ਤਾਰਾ ਚੰਗਾ, ਪੱਧਰ ਆ ਵੱਛੀ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ ਬਾਈ।
ਲੈ ਬਾਕੀ ਝੋਲੀ ਦਿਖਾ ਦੇ, ਐਂ ਲੱਗਦਾ ਜਿਵੇਂ ਗੱਭਣ ਹੁੰਦੀ ਹੈ।
ਲੈ ਝੋਲੀ ਕਮਾਲ, ਕੱਲਾ ਜਿਵੇਂ ਗੱਭਣ ਹੁੰਦੀ ਹੈ। ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਬਈ ਸਾਰੀਆਂ ਦਾ ਫੋਨ ਤੇ ਕਰਾਂਗੇ, ਹੋਊ ਜਾਇਜ਼ ਰੇਟ।
ਬਹੁਤ ਠੀਕ ਆ ਬਾਈ। 2 ਨੰਬਰ ਤੇ ਜਰਸੀ, 11 ਮਹੀਨਿਆਂ ਦੀ ਉਮਰ ਆ ਬਈ।
2 ਨੰਬਰ ਇਹ 11 ਮਹੀਨੇ ਦੀ ਹੈ ਬਈ ਜਰਸੀ,
ਜਰਸੀ ਦਾ ਬੱਚਾ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ, ਟੋਆ ਟੂਰਾ ਬਹੁਤ ਚੰਗਾ।
ਪੂਰਾ ਟੌਪ ਦਾ ਬੱਚਾ ਬਈ। ਬਾਕੀ ਤੋਰਾ ਤੂਰਾ ਬਈ ਇੱਕ ਨੰਬਰ ਆ ਜਮਾ ਬੱਸੀ ਦਾ।
ਤੋਰਾ ਦੇਖੋ ਵੱਛੀ ਦਾ ਕਮਾਲ ਆ, ਝੋਲੀ ਕਮਾਲ ਆ, ਚਮਕ ਬਹੁਤ ਆ ਯਾਰ।
ਬਾਕੀ ਖੜਨੀ ਖੁੜਨੀ, ਬਾਕੀ ਝੋਲੀ ਗੱਭਣਾ ਵਰਗੀ ਇਹਦੀ ਝੋਲੀ ਆ, ਚਮਕ ਪੂਰੀ ਫੁੱਲ ਆ, ਸਾਰੀਆਂ ਬੱਸੀਆਂ ਦੀ ਚਮਕ ਪੂਰੀ ਆ ਬਈ।
ਹਾਂ ਸਹੀ ਗੱਲ ਆ।
ਥਣ ਚਾਰ ਆ, ਗੁਲਾਬੀ ਥਣ ਇਹਦੇ ਵੀ।
ਓਕੇ ਬਾਈ। ਚਾਰ ਥਣ ਆ, ਕੋਈ ਖੋਟ ਨਹੀਂ, ਛਾਂਗ ਨਹੀਂ, ਚਾਰ ਥਣ ਨੇ ਪੂਰੇ ਗਏ।
ਥਣ ਦਿਖਾ ਨਹੀਂ ਬਈ ਇਹਦੇ, ਬਾਕੀ ਕਮਾਲ ਦੀ ਆ ਲੇਵਾ।
ਓਕੇ, ਝੋਲੀ ਬੜੀ ਚੰਗੀ ਆ ਨਾ, ਗੱਭਣਾ ਵਾਂਗੂ ਝੋਲੀ ਬਣੀ, ਕੋਈ ਚੱਕਰ ਨਹੀਂ ਬਈ।
ਲੈ ਹਾਂ ਹਾਂ, ਥੋੜਾ ਕੈਮਰੇ ਤੇ ਜਗਦੀ ਆ।
ਕਿਆ ਬਾਤ ਆ ਬਈ। ਮੁੱਲ ਜਾਇਜ਼ ਹੋ।
ਜਾਇਜ਼ ਮੁੱਲ ਹੋਊ ਬਈ ਇਹਦਾ।
ਅੱਗੇ 3 ਨੰਬਰ ਬਾਈ।
ਇਹ ਵੀ 10.5 ਮਹੀਨੇ ਦੀ ਆ ਬਈ, ਫਾਰਮ ਵਾਲੀ ਬੱਸੀ ਆ ਬਈ, ਪੂਰੀ ਟੌਪ ਦੀ ਬੱਸੀ ਆ ਬਈ।
ਬਈ ਚੰਗਾ ਬਹੁਤ ਆ ਯਾਰ ਬੱਚਾ ਹਨਾ, ਮੈਂ ਕਹਿੰਦਾ ਯਾਰ ਕਿਆ ਬਾਤ ਆ, ਪੂਰੀ ਟੌਪ ਕਲਾਸ ਆ ਵੱਛੀ ਦੀ ਬਈ। ਫੇਸ ਬਿਊਟੀ, ਬੋਦੀ ਬਾਦੀ, ਸਨੱਖ ਬਣਾ।
ਬਾਕੀ ਬਰੀਡ ਪੂਰੀ ਫੁੱਲ ਆ ਬਈ, ਵੇਟ ਬੂਟ ਪੂਰਾ ਫੁੱਲ। ਥਣ ਇਹਦੇ ਵੀ ਚਾਰ ਹੀ ਹੈਗੇ।
ਇਹਦੇ ਵਿੱਚ ਆ ਰਹੀ ਆ। ਤੋਰਾ ਦੇਖੋ ਬਈ, ਵੱਛੀ ਕਮਾਲ ਦੀ ਆ।
ਬਾਕੀ ਖੜਨੀ ਖੁੜਨੀ, ਲੱਤਾਂ ਲੁੱਤਾਂ ਸਿੱਧੀਆਂ ਬਈ ਜਮਾ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਥੋੜਾ ਇਹ ਰੱਸਿਆਂ ਰੁੱਸਿਆਂ ਦਾ ਮੰਨਦੇ ਸਾਰੀਆਂ ਬੱਸੀਆਂ ਖਿੱਚਦੀਆਂ ਗਈਆਂ।
ਸਹੀ ਗੱਲ ਆ। ਮੁੱਲ ਇਹਦਾ ਵੀ ਜਾਇਜ਼ ਹੀ।
ਇਹਦਾ ਵੀ ਜਾਇਜ਼ ਹੀ ਹੋਊ ਮੁੱਲ ਬਈ, ਬਰੀਡ ਦੇ ਹਿਸਾਬ ਨਾਲ ਮੁੱਲ ਜਾਇਜ਼ ਕਰਾਂਗੇ ਆਪਾਂ ਸਾਰਿਆਂ ਦੇ।
ਠੀਕ ਆ। ਸਮੇਂ ਪਲੀ ਆ, ਰਾਜੀ ਰੂਜੀ ਫੁੱਲ ਆ। ਝੋਲੀ ਦਿਖਾ ਨੇ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਪੂਰੀ ਵਿੱਤੀ ਤੇ ਲੱਗਾ। ਕਿਆ ਬਾਤ, ਝੋਲੀ ਬਹੁਤ ਚੰਗੀ ਆ।
ਬਾਕੀ ਪਿੱਠ ਪੁੜੇ ਦੀ ਬਈ ਦੇਖ ਬੱਸੀ, ਬਣਤਰ ਦੇਖ ਬੱਸੀ ਦੀ, ਪੂਰੀ ਟੌਪ ਦੀ ਬੱਸੀ ਹੈਗੀ।
ਬਣਤਰ ਦੇਖ, ਢਾਂਚਾ ਬੜਾ ਫਿਟਿੰਗ ਵਾਲਾ ਗਾ ਹਨਾ, ਸੋਹਣੇ ਢਾਂਚੇ ਦੀ।
ਹਾਂ ਬਈ ਹਾਂ, ਪੂਰੀ ਟੌਪ ਦੀ ਬੱਸੀ ਆ, ਕੰਨ ਕੁੰਨ ਜਮਾ ਨਿੱਕੇ ਆ ਬੱਸੀਆਂ ਸਾਰਿਆਂ ਦੇ।
ਸਹੀ ਗੱਲ ਆ ਬਾਈ। 4 ਨੰਬਰ ਵੱਛੀ, ਕਿੰਨੀ ਕੁ ਉਮਰ ਆ ਭਰਾ ਦੀ?
ਇਹ 11 ਮਹੀਨੇ ਦੀ ਆ ਬਈ।
11 ਮਹੀਨਿਆਂ ਦੀ ਉਮਰ ਆ।
ਇਹਦੀ ਫੇਸ ਬਿਊਟੀ ਦਿਖਾ ਦੀ, ਬਾਕੀ ਚਮਕ ਇਹਦੀ ਵੀ ਪੂਰੀ ਫੁੱਲ ਆ।
ਫੇਸ ਬੜਾ ਪਿਆਰਾ ਬਈ, ਚਮਕ ਪੂਰੀ ਫੁੱਲ ਆ ਹਨਾ, ਸਮੀ ਪਲੀ ਫੁੱਲ ਆ ਬਈ, ਤੋਰਾ ਤਾਰਾ।
ਹਾਂ, ਚਾਰ ਥਾਣੀ ਇਹਦੇ ਹੈਗੇ। ਬਾਕੀ ਉੱਪਰੋਂ ਉੱਪਰੋਂ ਚੌੜੀ ਚੂੜੀ ਬਹੁਤ ਆ, ਪਿੱਛੋਂ ਚੌੜੀ ਬਹੁਤ ਆ।
ਸਹੀ ਗੱਲ ਆ ਬਈ ਹਨਾ, ਚੌੜੀ ਚੂੜੀ ਇੱਕ ਨੰਬਰ ਵੱਛੀ ਆ, ਸਹੀ ਗੱਲ ਆ।
ਤੋਰਾ ਤੂਰਾ ਪੂਰਾ ਇੱਕ ਨੰਬਰ ਹੈਗਾ।
ਤੇ ਮੁੱਲ ਆ ਜਿਹੜੇ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਜਮਾ ਜਾਇਜ਼।
ਬਾਕੀ ਖੜਨੀ ਦੇਖ ਲਈ ਬੱਸੀ ਦੀ, ਜਾਇਜ਼ ਹੋਣਗੇ ਮੁੱਲ ਬਈ, ਬਰੀਡ ਦੇ ਹਿਸਾਬ ਨਾਲ ਮੁੱਲ ਜਾਇਜ਼ ਹੋਣਗੇ।
ਠੀਕ ਢਾਂਚਾ ਕਮਾਲ ਦਾ, ਚੰਗੀ ਆ ਵੱਛੀ। ਝੋਲੀ ਦਿਖਾ ਦਈਏ, ਝੋਲੀ ਕਮਾਲ, ਕਿਆ ਬਾਤ ਹੈ।
ਝੋਲੀ ਦਿਖਾ ਦੇ, ਬਾਕੀ ਚਾਰ ਥਾਣਾ ਜੀ, ਸਾਰੀਆਂ ਖੀਰੀਆਂ ਬੱਸੀਆਂ, ਚਾਰ ਥਾਣਾ।
ਚਾਰ ਥਾਣਾ, ਕੋਈ ਪੰਜਵਾਂ ਫੋਟ ਛਾਂਗ ਨਹੀਂ ਹੈਗੀ ਬਈ, ਤੇ ਚੰਗੀ ਆ ਵੱਛੀ ਕੁੱਲ ਮਿਲਾ ਕੇ ਬਈ। ਅੱਗੇ ਭਰਾ 5 ਨੰਬਰ, ਸਾਲ ਦੀ ਹੋ ਗਈ।
ਇਹ ਬਈ ਸਾਲ ਦੀ ਹੈ ਪੂਰੇ ਦੀ। ਹਾਂਜੀ ਹਾਂ,
ਕਿੰਨਾ ਕੁ ਦੁੱਧ ਸੀ ਮਾਂ ਥੱਲੇ? ਚੰਗੇ ਹੀ ਸੀ ਪਿਛਲੇ?
ਇਹ 30 ਪਲੱਸ ਵਾਲੀ ਦੀਆਂ ਬੱਸੀਆਂ ਬਈ ਦੋਹੇ।
ਓਕੇ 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 ਓਕੇ।
ਪੂਰੀ ਟੌਪ ਦੀ ਫੇਸ ਬਿਊਟੀ ਦਿਖਾ ਦੇ ਵੀ ਪੂਰੀ।
ਪੂਰੀ ਬਰੀਡ ਵਾਲੀ ਵੱਛੀ ਆ, ਫੇਸ ਦੇਖੋ, ਫੇਸ ਬੜਾ ਪਿਆਰਾ।
ਹਾਂ ਬਈ, ਕੱਦ ਸਾਰੀਆਂ ਬੱਸੀਆਂ ਨਾਲੋਂ ਵੱਡੇ ਇਹਨਾਂ ਦੇ, ਦੋਹੇ ਬੱਸੀਆਂ ਦੇ।
ਟੀਕੇ ਦੇ ਤਕਰੀਬਨ ਇਹ ਕਾਬਲ ਨੇ ਦੋਨੇ।
ਹਾਂ ਹਾਂ ਬਈ, ਬਾਕੀ ਇੱਕ ਇੱਕ ਵਾਰੀ ਹੀਟ ਜਾ ਕੇ ਹਟਾਉਂਗਾ ਇਹ ਬੱਸੀਆਂ।
ਓਕੇ, ਬਸ ਮਹੀਨਾ ਕੁ ਬਈ ਸੇਵਾ ਹੋ ਗਈ ਦੱਬ ਕੇ ਜੇ ਤਾਂ ਵੈਸੇ ਕਾਬਲ ਹੀ ਆ।
ਹਾਂ ਹਾਂ, ਬਾਕੀ ਖੜਨੀ ਖੁੜਨੀ ਇਹਨਾਂ ਦੀ ਵੀ ਪੂਰੀ ਇੱਕ ਨੰਬਰ ਹੈਗੀ ਬਈ।
ਸਹੀ ਗੱਲ ਆ,
ਚੌਂਕ ਚੌਂਕ ਪੂਰੀ ਫੁੱਲ ਹੈ ਇਹ ਬੱਸੀਆਂ ਦੀ ਵੀ।
ਸਹੀ ਗੱਲ ਆ। ਚਮਕ ਚਮਕ ਪੂਰੀ ਫੁੱਲ ਆ, ਤੋਰਾ ਤਾਰਾ ਕਮਾਲ ਦਾ, ਕੱਦ ਫੁੱਲ ਆ, ਰਾਜੀਆਂ ਨੇ ਤੇ ਝੂਲ ਬਹੁਤ ਚੰਗੀ ਆ।
ਚਾਰ ਥਾਣਾ ਬਈ ਇਹਦੇ ਵੀ, ਕੱਲਾ ਕੱਲਾ ਥਾਣਾ, ਖੀਰੀ ਬੱਸੀ ਆ।
ਖੀਰੀ ਵੱਛੀ ਆ ਨਾ, ਕਿਆ ਬਾਤ ਆ। ਅੱਗੇ ਭਰਾ 6 ਨੰਬਰ ਵਾਲੀ, ਕਿੰਨੀ ਉਮਰ ਹੈ?
ਇਹ ਵੀ ਸਾਲ ਦੀ ਆ ਬਈ।
ਸਾਲ ਦੀ ਹੋ ਗਈ, ਠੀਕ ਹੈ।
ਇਹ ਫੇਸ ਬਿਊਟੀ ਦਿਖਾ ਦੇ, ਕੱਦ ਇਹਦਾ ਸਾਰੀਆਂ ਬੱਸੀਆਂ ਨਾਲੋਂ ਵੱਡਾ ਗਾ।
ਫੁੱਲ ਕੱਦ ਦੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਫੁੱਲ ਕੱਦ।
ਹਾਂ ਹਾਂ ਬਈ, ਪੂਰੀ ਟੌਪ ਦੀ ਬੱਸੀ ਆ ਬਈ ਇਹ ਵੀ।
ਠੀਕ ਆ, ਤੋਰਾ ਤਾਰਾ ਦੇਖੋ ਬਈ।
ਬਸ 2 ਮਹੀਨੇ ਸਾਂਭ ਕੇ ਜਾਏ ਬੰਦਾ, ਟੀਕਾ ਭਰਾ ਲੇ ਇਹਦੇ।
ਸਹੀ ਗੱਲ ਆ।
ਹਾਈਟ ਹੂਟ ਪੂਰੀ ਫੁੱਲ ਹੈਗੀ ਬੱਸੀ ਦੀ, ਥਾਣ ਇਹਦੀ ਵੀ ਚਾਰ ਹੀ ਆ, ਕੱਲਾ ਕੱਲਾ ਥਾਣ ਹੀ ਇਹਦਾ ਹੈਗਾ।
ਠੀਕ ਆ, ਕੱਲਾ ਕੱਲਾ ਥਾਣੀ ਇਹਦਾ ਬਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ।
ਇਹ ਵੀ ਪੈਰ ਪੂਰ ਬਈ ਸਾਰਿਆਂ ਦੇ ਨਿੱਕੇ ਨਿੱਕੇ ਪੈਰ ਅਗਲਾ ਝੋਲੀ ਦਿਖਾ ਦੇ। ਬਾਕੀ ਇਹਦੇ ਵੀ ਚਾਰ ਥਾਣਾ ਜੀ, ਗੁਲਾਬੀ ਥਾਣਾ ਇਹਦੇ।
ਕਿਆ ਬਾਤ ਆ। ਗੁਲਾਬੀ ਥਾਣਾ, ਪੈਰਾਂ ਪੂਰਾਂ ਦੀਆਂ ਸੌਦਾ ਬਈ।
ਬਾਕੀ ਕੱਦ ਕੁੱਦ ਸਾਰੀਆਂ ਬੱਸੀਆਂ ਨਾਲੋਂ ਵੱਡਾ ਹੈਗਾ ਇਹਦਾ, ਹੋਊਗੀ ਬਈ 4.5 5 4.5 ਦੇ ਉੱਪਰ ਉੱਪਰ।
ਸਹੀ ਗੱਲ ਆ ਬਈ। ਸਹੀ ਗੱਲ ਆ। ਅੱਗੇ ਭਰਾ ਨਗੀਨਾ, ਕਿੰਨੀ ਕੁ ਉਮਰ ਹੈ ਇਹਦੀ?
ਇਹ ਬਈ ਦੋਹੇ ਬੱਸੀਆਂ ਇਹ ਵੀ ਸਾਲ ਦੀਆਂ ਆ। ਬੱਸੀ ਅੱਜ ਹੀਟ ਚ ਆਈ ਵੀ ਆ।
ਓਕੇ,
ਚੰਗੇ ਰਿਕਾਰਡ ਵਾਲੀਆਂ ਬੱਸੀਆਂ ਇਹ ਦੋਹੇ।
ਚੰਗੇ ਰਿਕਾਰਡ ਵਾਲੀਆਂ।
ਹਾਂ, ਇਹ ਕਾਂਗਾ ਮੰਨੇ ਇਹਨਾਂ ਦੇ ਨਾਲ ਹੀ ਆ ਫਾਰਮ ਜੇ ਵੱਧ ਦੁੱਧ ਵਾਲੀ ਗਾਵਾਂ ਦੀਆਂ ਬੱਸੀਆਂ। ਬਾਕੀ ਦੱਸਦੀਆਂ ਆਪ ਹੀ, ਬਰੀਡ ਹੀ ਦੱਸਦੀ ਯਾਰ ਦੋਹੇ ਬੱਸੀਆਂ ਦੀ।
ਸਹੀ ਗੱਲ ਹੈ ਨਾ।
ਹਾਂ, ਬਾਕੀ ਝੋਲੀਆਂ ਤੂੰ ਦਿਖਾ ਦੀ, ਜਿਵੇਂ ਐਂ ਲੱਗਦਾ ਜਿਵੇਂ 4-4 ਮਹੀਨੇ ਨੂੰ ਗੱਭਣਾਂ ਹੁੰਦੀਆਂ ਇਹ।
ਠੀਕ ਆ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਫਰੰਟ ਫਰੰਟ ਬਹੁਤ ਚੰਗਾ ਬਈ। ਤੋਰਾ ਤਾਰਾ ਦੇਖੋ ਵੱਛੀ ਦਾ ਕਮਾਲ ਦਾ, ਝੋਲੀ ਬਹੁਤ ਚੰਗੀ ਆ।
ਬਾਕੀ ਬਈ ਸਿੱਧੀ ਸੁੱਧੀ ਬੱਸੀ ਇੰਨੀ ਹੈਗੀ, ਵੇਟ ਪੂਰਾ ਫੁੱਲ, ਅੱਜ ਹੀਟ ਚ ਆਈ ਹੋਈ ਹੈਗੀ ਇਹ।
ਠੀਕ ਆ ਬਾਈ। ਮੁੱਲ ਵੀਰੇ ਜਾਇਜ਼ ਹੀ ਹੋਊ?
ਮੁੱਲ ਜਾਇਜ਼ ਹੀ ਹੋਊ ਬਈ, ਬਰੀਡ ਦੇ ਹਿਸਾਬ ਨਾਲ ਇਹਨਾਂ ਦਾ ਮੁੱਲ ਜਾਇਜ਼ ਹੀ ਕਰਾਂਗੇ ਆਪਾਂ, ਬਾਹਲਾ ਉਹ ਨਹੀਂ ਕਰਨਾ।
ਠੀਕ ਆ, ਠੀਕ, ਬਹੁਤ ਠੀਕ ਆ ਬਾਈ।
ਬਾਕੀ ਤੋਰਾ ਤੂਰਾ ਦਿਖਾ ਦੇ ਬੱਸੀ ਦਾ, ਲੈ
ਤੋਰਾ ਤਾਰਾ ਕਮਾਲ ਆ, ਝੋਲੀ ਦਿਖਾਵਾਂਗੇ ਨੇੜ ਤੋਂ, ਬਾਲ ਬਹੁਤ ਪਿਆਰਾ।
ਝੋਲੀ ਦਿਖਾ ਦੇ। ਥਾਣਾ ਐ ਪੂਰਾ ਟੌਪ ਦਾ ਥਣ ਲੱਗਿਆ ਵਾ,
ਸਹੀ ਗੱਲ ਆ ਬਈ, ਗੱਭਣ ਵਾਲੀ ਝੋਲੀ ਲੱਗੀ ਆ ਬਾਈ,
ਐਂ ਲੱਗਦਾ ਜਿਵੇਂ ਯਾਰ ਗੱਭਣ ਹੁੰਦੀ ਆ, ਹੱਥ ਮਾਰੇ ਤੋਂ ਥੱਲੇ।
ਜਿਵੇਂ ਗੱਭਣ ਦੀ ਲੈ, ਕਿਆ ਬਾਤ ਆ ਯਾਰ।
ਲੈ
ਹਾਂ, ਕੱਲਾ ਕੱਲਾ ਥਣ, ਪੂਰੀ ਵਿੱਚ ਤੇ ਥਣ ਲੱਗਿਆ, ਕਿਆ ਬਾਤ।
ਲੈ ਦਿਖਾ।
ਅੱਗੇ ਭਰਾ ਲਾਸਟ।
ਇਹ ਵੀ ਨਗੀਨੇ ਹੀ ਆ ਬਈ, ਇਹਦਾ ਬਹੁਤ ਟੌਪ ਦਾ ਰਿਕਾਰਡ ਹੈ ਇਹਦੀ ਮਾਂ ਦਾ।
ਠੀਕ ਆ।
ਆਪ ਇਹ ਵੇਰਕਾ ਦੇ ਸੀਮਨ ਦੀ ਹੈਗੀ।
ਓਕੇ।
ਆਹ ਦੇਖ ਲਓ ਬਾਕੀ।
ਚੰਗਾ ਨਾ।
ਆ ਫੇਸ ਬਿਊਟੀ ਬਾਕੀ ਬਈ, ਬਰੀਡ ਕਮੀ ਨਹੀਂ ਕੋਈ। ਇਹ ਥੋੜਾ ਤੁਰਦੀ ਘੱਟ ਹੈਗੀ, ਰੱਸੇ ਰੁੱਸੇ ਨਾਲ ਤੁਰਦੀ ਨਹੀਂ, ਆਪਦੀ ਮਰਜ਼ੀ ਨਾਲ ਤੁਰਦੀ ਆ, ਖੁੱਲੀ ਇਹ ਆਈ ਆ।
ਅੱਛਾ।
ਇਹ ਸਾਰੀਆਂ ਖੁੱਲੀਆਂ ਤੁਰਦੀਆਂ ਆਪਦੀ ਮਰਜ਼ੀ ਨਾਲ ਹੀ ਆ।
ਠੀਕ ਆ।
ਅੱਕੀ ਰਾਜੂ।
ਕਮਾਲ ਦੀ ਆ, ਤੋਰਾ ਤਾਰਾ ਦੇਖ ਲਓ ਬਈ, ਚੈੱਕ ਕਰ ਲਓ, ਚੰਗੀ ਆ। ਥੋੜਾ ਜਿਹਾ ਬਾਈ ਕਹਿੰਦਾ ਰੱਸੇ ਦੀ ਧਲਿਆਰੇ ਦੀਆਂ ਹਲਕਤ ਮਾਰਨੀਆਂ ਨੇ।
ਬਾਕੀ ਫੇਸ ਬਿਊਟੀ ਬਰੀਡ ਵਾਲੀ ਤਾਂ ਕੋਈ ਅੰਤ ਹੀ ਨਹੀਂ ਯਾਰ ਬੱਸੀ ਦਾ।
ਅੰਤ ਨਹੀਂ ਕੋਈ, ਫੇਸ ਬੜਾ ਪਿਆਰਾ।
ਚਮਕ ਚਮਕ ਇੰਨੀ ਚੰਗੀ ਆ। ਮਨ ਟੈਗ ਟੂਗ ਸਾਰਾ ਕੁਝ ਲੱਗਿਆ ਵੀਰੇ, ਥਣ ਇਹਦੇ ਵੀ ਚਾਰ ਆ, ਝੋਲੀ ਇਹਦੀ ਵੀ ਬਹੁਤ ਚੰਗੀ ਆ।
ਸਹੀ ਗੱਲ ਆ ਬਾਈ। ਇਹਨਾਂ ਦੋਨਾਂ ਦਾ ਕੀ ਰਿਕਾਰਡ ਆ ਮਾਂ ਦੇ ਦੁੱਧ ਦਾ ਬਾਈ?
ਇਹ ਬਈ 40 ਪਲੱਸ ਵਾਲੀ ਹੁੰਦੀਆਂ।
40 ਪਲੱਸ।
ਹਾਂ।
ਠੀਕ ਆ ਬਾਈ।
ਬੱਸੀਆਂ ਪੂਰੀਆਂ ਦੱਸਦੀਆਂ ਵੀ ਆਪ ਵੀ ਬਈ।
ਮੂੰਹੋਂ ਬੋਲਦੀਆਂ ਬੱਚੀਆਂ ਆਪ ਹੀ ਬੋਲਦੀਆਂ, ਸਹੀ ਗੱਲ ਆ।
ਹਾਂ ਹਾਂ ਬਈ, ਬਰੀਡ ਬੋਲਦੀ ਆ ਬੱਸੀਆਂ ਦੀ।
ਬਰੀਡ ਚੰਗੀ ਆ ਬਾਈ। ਝੋਲੀ ਦੇਖੋ, ਝੋਲੀ ਕਮਾਲ ਦੀ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ ਲੱਗਿਆ, ਕਿਆ ਵਾ।
ਝੋਲੀ ਦਿਖਾ ਦਿੰਨੇ ਆ ਇੱਕ ਨੂੰ। ਤੇ ਪੂਰੀ ਐ ਚੰਗੀ ਝੋਲੀ ਹੈਗੀ, ਕੋਈ ਫੋੜ ਸਾਂਗ ਨਹੀਂ ਇਹਨਾਂ ਦੇ।
ਤੇ ਮੁੱਲ ਵੀਰੇ ਜਾਇਜ਼ ਹੀ ਹੋਣਗੇ ਵੀਰੇ, ਜੇ ਕੋਈ ਸਾਰੀਆਂ ਹੀ ਇਕੱਠੀਆਂ ਹੀ ਲੈ ਜੇ ਚੰਗਾ ਮਾਨਤਾਨ ਹੋ
ਮੁੱਲ ਜਾਇਜ਼ ਹੀ ਹੋਊਗਾ। ਸਾਰੀਆਂ ਇਕੱਠੀਆਂ ਲੈ ਜੇ ਕੋਈ ਨਾ ਚੰਗਾ ਕਰਦਾ ਮਾਣ ਤਾਣ ਆਪਾਂ ਸਾਰੀਆਂ ਦਾ।
ਬਹੁਤ ਠੀਕ ਆ।
ਜੇ ਜੋੜਾ ਜੋੜਾ ਲੈਣਾ ਹੋਵੇ ਬੰਦੇ ਨੇ, ਜਿਵੇਂ ਆਹ ਜੋੜਾ ਦੇ ਦਾਂਗੇ ਆਪਾਂ, ਆਹ ਜੋੜਾ, ਆਹ ਜੋੜਾ ਤੇ ਉਹ ਜੋੜਾ, ਜਿਵੇਂ ਬੰਦਾ ਮਰਜ਼ੀ ਉਹ ਕਰ ਲੇ।
ਠੀਕ ਆ ਬਾਈ,
ਜੇ ਇਹਨਾਂ ਚੋਂ ਵੀ ਨਖੇਰ ਨਖੇਰ ਕੇ ਲੈਣੀ ਉਹ ਵੀ ਕਰ ਲਾਂਗੇ ਕੋਈ ਨਾ ਆਪਾਂ, ਚਾਹੇ ਦੋ ਲੈ ਲੇ ਚਾਹੇ ਚਾਰ ਲੈ ਲੇ ਬੰਦਾ।
ਬਹੁਤ ਠੀਕ ਆ ਬਾਈ, ਧੰਨਵਾਦ।